ਮਿੱਤਰੋ, ਜੇਕਰ ਤੁਸੀਂ ਇਕੱਲਾ ਮਹਿਸੂਸ ਕਰਦੇ ਹੋ ਨਾ ਵੀ ਅਸੀਂ ਘਰੇ ਇਕੱਲੇ ਆ, ਸਾਡੇ ਨਾਲ ਬੈਠ ਕੇ ਕੋਈ ਗੱਲਾਂ ਮਾਰਨ ਵਾਲਾ ਹੈ ਨਹੀਂ, ਜਾਂ ਸਾਡਾ ਘਰੇ ਦਿਲ ਨਹੀਂ ਲੱਗਦਾ, ਬੱਚੇ ਤੁਹਾਡੇ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਸਾਰੀਆਂ ਬਿਮਾਰੀਆਂ ਤੋਂ 1 ਮਿੰਟ ਦੇ ਵਿੱਚ ਛੁਟਕਾਰਾ ਪਾਉਣ ਲੱਗਿਆ ਤੁਹਾਨੂੰ ਮੈਂ ਐਸੀ ਦਵਾਈ ਦਿਖਾਉਣ ਲੱਗਿਆ, ਤੁਸੀਂ ਜ਼ਿੰਦਗੀ ਭਰ ਖੁਸ਼ ਹੋਵੋਗੇ। ਜ਼ਿੰਦਗੀ ਭਰ ਖੁਸ਼ ਪਤਾ ਕਿਹੜੀ ਚੀਜ਼ ਨਾਲ ਹੋਵੋਗੇ? ਇਹਨਾਂ ਨਾਲ ਹੋਵੋਗੇ। ਆ ਦੇਖੋ, ਨਿੱਕੇ ਨਿੱਕੇ ਨਾ ਭੋਲੂ ਕਾਕਿਆਂ ਵਰਗੇ। ਬੰਦੇ ਨੂੰ ਇਕੱਲੇ ਨੂੰ ਜਮੇ ਹੀ ਨਹੀਂ ਆਇਆ ਪਤਾ ਲੱਗੂਗਾ ਵੀ ਮੈਂ ਇਕੱਲਾ ਘਰੇ ਆ। ਇਹ ਮੰਜੇ ਦੇ ਚਾਰੇ ਪਾਸੇ ਛਾਲਾਂ ਮਾਰਦੇ ਆ, ਇਹ ਬਹੁਤ ਸੋਹਣਾ ਖੇਡਦੇ ਆ। ਤੇ ਹੋਰ ਵੀ ਵੱਡੀ ਗੱਲ ਦੱਸਦਾ, ਤੇ ਜੇ ਤੁਹਾਡੇ ਬੱਚੇ ਮੋਬਾਈਲ ਦਾ ਖਹਿੜਾ ਨਹੀਂ ਛੱਡਦੇ, ਇਹ ਮੋਬਾਈਲ ਕੰਨੀ ਉਹਨਾਂ ਦਾ ਧਿਆਨ ਹੀ ਨਹੀਂ ਜਾਣ ਦੇਣਗੇ, ਇਹ ਆਪਣੇ ਵੱਲ ਖਿੱਚਣਗੇ, ਤੁਹਾਡਾ ਬੱਚਾ ਇਹਨਾਂ ਦੇ ਨਾਲ ਖੇਡੂਗਾ। ਇਹਨਾਂ ਦੇ ਬਾਹਲੇ ਜ਼ਿਆਦਾ ਫਾਇਦੇ ਨੇ। ਜੇਕਰ ਤੁਸੀਂ ਇਹਨਾਂ ਨੂੰ ਆਪਣੇ ਘਰਾਂ ਦਾ ਸ਼ਿੰਗਾਰ ਬਣਾਉਣਾ ਹੈ, ਪੀਕੇ ਕੈਨਲ ਪਿੰਡ ਹੀਰੋਂ ਕਲਾਂ ਦੇ ਵਿੱਚ ਬਾਈ ਕੁਲਦੀਪ ਕੋਲੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। 40-50 ਐਸੇ ਦੇ ਬੱਚੇ ਬਾਈ ਹੋਰਾਂ ਕੋਲੇ ਨਿੱਕੇ ਨਿੱਕੇ ਹੈਗੇ ਨੇ, ਇਹ ਤੁਸੀਂ ਆਪਣੇ ਘਰਾਂ ਦਾ ਸ਼ਿੰਗਾਰ ਬਣਾ ਸਕਦੇ ਹੋ। ਤੇ ਹੁਣੇ ਕਰੋ ਸੰਪਰਕ, ਇਹਨਾਂ ਨੇ ਜ਼ਿੰਦਗੀ ਭਰ ਏਡੇ ਏਡੇ ਕੁ ਹੀ ਰਹਿਣਾ। ਆਹ ਦੇਖ ਲਓ, ਸਭ ਤੋਂ ਵੱਡੀ ਹਾਈਟ ਨੇ ਇਹਦੀ ਇੰਨੀ ਕੁ ਆ। ਬਿਲਕੁਲ ਬੱਚਿਆਂ ਵਰਗੀ ਰਹਿਣਾ ਇਹਨਾਂ ਨੇ, ਇਹਨਾਂ ਨੇ ਜ਼ਿੰਦਗੀ ਭਰ ਤੁਹਾਡਾ ਮੋਹ ਹੀ ਲਈ ਜਾਣਾ। ਨੰਬਰ ਬਾਈ ਹੋਰਾਂ ਦਾ ਕੈਪਸ਼ਨ ਦੇ ਵਿੱਚ ਹੈ, ਹੁਣੀ ਡਾਇਲ ਕਰ ਲਓ, ਕਰੋ ਡਾਇਲ।